ਜੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ, ਸਤਿ ਸ੍ਰੀ ਅਕਾਲ ਹੈ। ਤੇ ਸਾਡੇ ਨਾਲ ਸੁਜ਼ੂਕੀ ਵਾਲਿਆਂ ਦੇ ਰਿਟਰਸ ਨਾਲ ਹੈ, ਪਤਾ ਨਹੀਂ ਗੱਡੀ ਦਾ ਕੀ ਹਾਲਾਤ ਆ, ਤੁਹਾਨੂੰ ਲਾਗੇ ਜਾ ਕੇ ਦਿਖਾ ਦਾਂਗੇ। ਬਾਈ ਸਾਹਿਬ, ਇਹ ਜਲੰਧਰ ਦੇ ਸਾਡੇ ਹੋਣਹਾਰ ਕਹਿ ਲਓ ਪੰਜਾਬ ਪੁਲਿਸ ਦੇ ਬੰਦੇ ਆ ਸਾਡੇ ਸੱਤ ਨੰਬਰ ਚੌਂਕੀ ਵਾਲੇ, ਠੀਕ ਹੈ ਜੀ। ਤੇ ਗੱਡੀ ਦੇ ਹਾਲਾਤ ਤੁਹਾਨੂੰ ਪਤਾ ਹੀ ਫਿਰ ਪੰਜਾਬ ਪੁਲਿਸ ਨੇ ਕੀ ਕੀਤੇ ਹੋਏ ਨੇ। ਕਹਿੰਦੇ ਭਾਈ ਸਾਹਿਬ ਚੈੱਕ ਕਰ ਲਓ ਲੋਏ ਲੋਏ ਵੀ, ਠੀਕ ਹੈ ਜੀ। ਤੇ ਆ ਵੀ ਚੈੱਕ ਕਰ ਲਓ, ਤੇ ਇੱਧਰ ਹੈਂਡਲ ਵੀ ਦੇਖ ਲਓ ਮਾੜੇ ਜਿਹਾ, ਤੇ ਇੱਧਰ ਵੀ ਚੈੱਕ ਕਰ ਲਓ, ਠੀਕ ਹੈ ਜੀ। ਬਾਈ ਜੀ ਕਹਿੰਦੇ ਜਿਉਂ ਲਈ ਇਹਨੂੰ ਕੁਛ ਕਰਾਇਆ ਨਹੀਂ, ਐਵੇਂ ਹੈਗੀ ਜਿਵੇਂ ਵੀ ਇੱਦਾਂ ਚਲਾਈ ਚਲੂਈ ਜਾਂਦੇ ਆ। ਮੈਂ ਕਿਹਾ ਤੁਹਾਨੂੰ ਹੁਣ ਅਸੀਂ ਕੁਛ ਕਰਕੇ ਫਿਰ ਦਿਖਾ ਦਿਆਂਗੇ ਜ਼ਰੂਰ। ਬਾਈ ਜੀ ਕਹਿੰਦੇ ਚਲੋ ਜਿਵੇਂ ਵੀ ਹੋਊਗਾ ਤੁਸੀਂ ਕਰੋਗੇ ਕੁਛ ਨਾ ਕੁਛ। ਮੈਂ ਕਿਹਾ ਮਹਾਰਾਜ ਜ਼ਰੂਰ ਕਰਾਂਗੇ, ਬੇਫਿਕਰ ਰਹੋ, ਠੀਕ ਹੈ ਜੀ। ਤੇ ਡਲਨੈਸ ਤਾਂ ਬਹੁਤ ਜ਼ਿਆਦਾ ਹੀ ਆ ਗੱਡੀ ਦੇ, ਸਕ੍ਰੈਚ ਜਿਹੜੇ ਹੈਗੇ ਹੈਗੇ ਹੀ ਆ, ਤੁਹਾਨੂੰ ਪਤਾ ਹੀ ਆ, ਠੀਕ ਹੈ ਜੀ। ਬਾਹਰੋਂ ਕਰਨੀ ਆਪਾਂ ਕੰਪਾਊਂਡ, ਤੇ ਸਕ੍ਰੈਚ ਇਹ 'ਚ ਵੀ ਤੁਸੀਂ ਦੇਖ ਲਓ ਵਾਧੂ ਹੀ ਆ। ਓਕੇ। ਤੇ ਬਾਈ ਜੀ ਕਹਿੰਦੇ ਯਾਰ ਚਮਕਾ ਦਿਓ ਗੱਡੀ। ਮੈਂ ਕਿਹਾ ਜ਼ਰੂਰ ਚਮਕਾ ਕੇ ਦੇਵਾਂਗੇ ਮਹਾਰਾਜ, ਜੇ ਨਾ ਚਮਕਾ ਕੇ ਦਿੱਤੀ ਤੇ ਮੈਂ ਕਿਹਾ ਚਲਾਨ ਤੁਸੀਂ ਮੋਟਾ ਕੱਟ ਦੇਣਾ। ਕਹਿੰਦੇ ਹਾਂਜੀ ਮਹਾਰਾਜ, ਉਹ ਤਾਂ ਫਿਰ ਕੱਟਣਾ ਹੀ ਹੈ। ਅੰਦਰੋਂ ਕਰਨੀ ਹੈ ਵੀਰ ਜੀ ਡਰਾਈ ਕਲੀਨ, ਠੀਕ ਹੈ ਜੀ। ਗੱਡੀ ਦੇ ਕਾਫੀ ਹਾਲਾਤ ਬੁਰੇ ਨੇ, ਤੇ ਛੱਤ ਵੀ ਦਿਖਾ ਦਈਏ ਮਾੜੀ ਜੀ ਤੁਹਾਨੂੰ। ਮੈਂ ਕਿਹਾ ਅੰਦਰੋਂ ਦੇਖ ਲਓ, ਕਾਲੀ ਹੋਈ ਪਈ ਆ ਛੱਤ ਵੀ, ਠੀਕ ਹੈ ਜੀ। ਤੇ ਅੰਦਰ ਕਹਿੰਦੇ ਮਿੱਟੀ ਦਾ ਟਰੱਕ ਪੰਜਾਬ ਪੁਲਿਸ ਨੇ ਸਪੈਸ਼ਲ ਸਟਾਇਆ ਹੋਇਆ ਹੈ। ਉਹ ਯਾਦ ਹੈ, ਉਹ ਦੇਖ ਲੈ ਦੁਸ਼ਮਣ ਵੀ ਵਿੱਚ ਹੀ ਪਿਆ। ਕਹਿੰਦੇ ਮੁਲਜ਼ਮ ਮੁਲਜ਼ਮ ਕਹਿੰਦੇ ਨੇ, ਮੁਲਜ਼ਮ ਮੁਲਜ਼ਮ ਵੀ ਅੰਦਰ ਫੜ ਕੇ ਸਿੱਟਿਆ ਹੋਇਆ ਉਹਨਾਂ ਦੇ ਨਾਲ ਹੀ। ਤੇ ਬਾਈ ਜੀ ਅੰਦਰੋਂ ਸੀਟਾਂ ਖੋਲ ਕੇ ਡਰਾਈ ਕਲੀਨ ਕਰਨੀ ਹੈ। ਬਾਈ ਜੀ ਉਹਨਾਂ ਦੀ ਪਹਿਲੀ ਵਾਰ ਮੇਰੇ ਕੋਲ ਗੱਡੀ ਕਰਵਾ ਰਿਹਾ, ਤੇ ਬਾਈ ਜੀ ਕਹਿੰਦੇ ਚਮਕਾ ਦਿਓ ਤਾਕੀਆਂ ਤੂਕੀਆਂ, ਤੇ ਪਾਲਿਸ਼ ਕਹਿੰਦੇ ਥੋੜੀ ਜ਼ਿਆਦਾ ਲਾ ਦਿਓ, ਗੱਡੀ ਚਮਕਦੀ ਲੱਗੇ। ਮੈਂ ਕਿਹਾ ਮਹਾਰਾਜ ਜ਼ਰੂਰ ਚਮਕਾ ਕੇ ਦਵਾਂਗੇ, ਜਾਂ ਤੁਸੀਂ ਕਿਹਾ ਹੋਇਆ ਹੈ। ਆ ਸੀਟ ਚੈੱਕ ਕਰ ਲਓ ਤੇ ਮਿੱਟੀ ਦੇਖ ਲਓ ਕਿੰਨੀ। ਬਾਈ ਜੀ ਕਹਿੰਦਾ ਥਾਣੇ ਸਾਡੇ ਖੜੀ ਰਹਿੰਦੀ ਹੈ ਗੱਡੀ, ਠੀਕ ਹੈ। ਤੇ ਡਿੱਗੀ ਡੁੱਗੀ ਕਿਹਾ ਖੋਲਦੀ ਨਹੀਂ, ਉਹ ਦੇਖਦੇ ਦੂਜੇ ਤਰੀਕੇ ਨਾਲ ਖੋਲਣੀ ਪੈਣੀ ਆ। ਤੇ ਇੱਧਰ ਵੀ ਦੇਖ ਲਓ ਫਿਰ ਮਹਾਰਾਜ, ਝਾਤ ਮਾਰ ਲਓ ਤਾਕੀ ਨੂੰ, ਕਾਫੀ ਕੰਮ ਖਰਾਬ ਹੋਇਆ ਪਿਆ ਗੱਡੀ ਦਾ। ਤੇ ਗੱਡੀ ਆਪਾਂ ਸੀਟਾਂ ਪੱਟ ਕੇ ਕਰਨੀ ਆ ਡਰਾਈ ਕਲੀਨ, ਤੇ ਬਾਹਰੋਂ ਕਰਨੀ ਕੰਪਾਊਂਡ ਐਂਡ ਪਾਲਿਸ਼। ਇਹ ਸਾਡਾ ਇੱਕ ਬੰਦਾ ਖਾਸ ਆ, ਉਹਦੇ ਥਰੂ ਗੱਡੀ ਮਿਲੀ ਆ। ਉਹਨੇ ਫੇ ਬਾਈ ਜੀ ਉਹਨਾਂ ਨੰਬਰ ਦਿੱਤਾ ਸੀ ਸਾਡਾ, ਤੇ ਕਹਿੰਦੇ ਤੁਹਾਡੀਆਂ ਵੀਡੀਓ ਦੇਖੀਆਂ ਬਾਈ ਜੀ, ਕੰਮ ਬਹੁਤ ਸਿਰਾ। ਤੇ ਇੱਧਰਲੀ ਸਾਈਡ ਵੀ ਦੇਖ ਲਓ, ਮਿੱਟੀ ਦਾ ਟਰੱਕ ਸਟਾਇਆ ਹੋਇਆ। ਲਓ ਵੀ ਮਿੱਤਰੋ, ਫਾਈਨਲੀ ਗੱਡੀ ਦਾ ਅਸੀਂ ਸੀਟਾਂ ਸੂਟਾਂ ਖੋਲ ਲਈਆਂ ਸੀ, ਠੀਕ ਹੈ ਜੀ। ਤੇ ਗੱਡੀ ਦੇ ਜਿਹੜੇ ਹਾਲਾਤ ਆ ਤੁਸੀਂ ਚੈੱਕ ਕਰ ਲਓ, ਮਿੱਟੀ ਦੇਖ ਲਓ ਕਿੰਨੀ ਆ ਮਹਾਰਾਜ ਗੱਡੀ ਦੇ ਵਿੱਚ, ਠੀਕ ਹੈ ਜੀ। ਆਹ ਵੀ ਦੇਖ ਲਓ, ਮਗਰਲੀ ਸੀਟ ਪੱਟੀ ਸੀ, ਤੇ ਸਿਰਫ ਇੱਥੇ ਕੁ ਵੈਕਿਊਮ ਵੂਕਿਊਮ ਮਾਰਿਆ ਜੇ, ਫੇਰ ਵੀ ਡਰਾਈ ਕਲੀਨ ਨਹੀਂ ਕੀਤਾ। ਤੇ ਗੱਡੀ ਦੇ ਕਾਫੀ ਹਾਲਾਤ ਖਰਾਬ ਨੇ। ਤੇ ਇੱਧਰ ਵੀ ਚੈੱਕ ਕਰ ਲਓ।
ਮੇਰੇ ਮੇਰੇ ਦਰਸ਼ਨ।
ਇੱਧਰ ਸਾਡੇ
ਹੈਲੋ ਸਹੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖੋ ਜੀ, ਅਸੀਂ ਗੱਡੀ ਕਰ ਰਹੇ ਹਾਂ, ਰਾਤ ਦੇ ਹੋ ਗਏ ਜੀ ਅੱਠ ਵੱਜ ਚੁੱਕੇ ਆ। ਅਸੀਂ ਬਹੁਤ ਮਿਹਨਤ ਕਰਦੇ ਹਾਂ, ਦਿਨੇ ਅਸੀਂ ਕਰਦੇ ਹਾਂ ਇਮੀਗ੍ਰੇਸ਼ਨ ਦਾ ਆਫਿਸ, ਅਸੀਂ ਬੈਂਕਾਂ 'ਚ ਜਾ ਕੇ ਧੱਕੇ ਖਾਂਦੇ ਹਾਂ। ਮੈਂ ਸੋਫੇ ਬਣਾਉਂਦਾ ਨਾ, ਮੇਰਾ ਗੁੰਗਾ ਭਰਾ ਇਹ ਵੀ ਮੇਰੇ ਨਾਲ ਧੱਕੇ ਖਾਂਦਾ। ਅਸੀਂ ਦੋਨੋਂ ਇਕੱਠੇ ਕੰਮ ਕਰਦੇ ਹਾਂ। ਅਸੀਂ ਦੇਖੋ ਇਸ ਟਾਈਮ ਗੱਡੀ ਕਰ ਰਹੇ, ਕਿਉਂ ਕਰ ਰਹੇ? ਅਸੀਂ ਪੈਸਾ ਪੈਸਾ ਪੈਸਾ, ਕਿਉਂਕਿ ਕਿਸੇ ਨੇ ਕੁੜੀ ਦੇਣੀ। ਅੱਜ ਦੇਖੋ ਮਿੱਤਰ ਰਾਮ ਕੋਟ ਮੰਗਿਆ, ਹੁਣ ਦੇਖੋ ਗੱਡੀ ਦੇਖੋ ਅੱਗੇ।
ਇੱਥੇ ਰੱਖ ਆ ਗੱਲਬਾਤ। ਇੱਧਰ ਬਿੱਲਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ? ਬਿੱਲਾ ਜੀ ਸੀਟਾਂ ਲੱਗੇ ਹੋਏ ਆ ਕਰਨ। ਹਾਂਜੀ,
ਕੰਮ ਕਰੋ, ਕੰਮ ਕਰੋ, ਬਸ ਇਹੀ ਕਹਿਣਾ ਚਾਹੁੰਦਾ ਮੈਂ।
ਕੰਮ ਕਰੋ, ਕੰਮ ਕਰੋ। ਤੁਸੀਂ ਭਾਜੀ ਕੀ ਕਹਿਣਾ ਚਾਹੁੰਦੇ ਆ? ਹਾਂਜੀ, ਤੁਸੀਂ ਵੀ ਕੁਛ ਕਹਿ ਦਿਓ। ਆਹ ਸਾਡੇ ਡਾਊਨ ਜੀ ਲੱਗੇ ਹੋਏ ਆ, ਦੇਖ ਲਓ। ਗਰਮੀ ਬਹੁਤ ਜ਼ਿਆਦਾ ਆ, ਅੱਠ ਨੌ ਵੱਜ ਗਏ, ਸੀਟ ਆ ਵੀ ਇੱਕ ਪਈ ਆ। ਤੇ ਪੂਰੀ ਗੱਡੀ ਅੰਦਰੋਂ ਡਰਾਈ ਕਲੀਨ ਕਰਨੀ ਹੈ ਤੇ ਬਾਹਰੋਂ ਕੰਪਾਊਂਡ ਕਰਨੀ ਹੈ। ਤੇ ਮਿੱਤਰੋ, ਫਾਈਨਲੀ ਗੱਡੀ ਕਰ ਦਿੱਤੀ ਸੀ ਤਿਆਰ, ਠੀਕ ਹੈ ਜੀ। ਬਾਹਰੋਂ ਕੀਤੀ ਹੈ ਕੰਪਾਊਂਡ ਤੇ ਅੰਦਰੋਂ ਕੀਤੀ ਹੈ ਡਰਾਈ ਕਲੀਨ। ਪੂਰੀ ਵੀਡੀਓ ਦੇਖ ਲਿਓ ਕੀਤੀ ਕਿ ਇਹਨਾਂ ਨੇ। ਆਹ ਆ ਡਾਊਨ ਜੀ, ਠੀਕ ਹੈ ਜੀ। ਇਹਨਾਂ ਨੇ ਕੀਤੀ ਰਾਤੀ ਡਰਾਈ ਕਲੀਨ, ਤੁਹਾਨੂੰ ਦਿਖਾਉਂਦੇ ਆ ਗੱਡੀ, ਠੀਕ ਹੈ ਜੀ। ਰਾਤੀ ਯੂਨੀਫਾਰਮ ਹੋਰ ਸੀ, ਹੁਣ ਕੰਪਨੀ 'ਚ ਆ ਗਏ ਆ, ਇਦਾਂ ਹੀ ਆ। ਤੇ ਮਾੜਾ ਚੈੱਕ ਕਰ ਲਿਓ ਗੱਡੀ, ਬਾਹਰੋਂ ਕੀਤੀ ਕੰਪਾਊਂਡ ਪਾਲਿਸ਼। ਗੱਡੀ ਦੇ ਸਕ੍ਰੈਚ ਬਹੁਤ ਜ਼ਿਆਦਾ ਸੀ, ਤੁਹਾਨੂੰ ਦਿਖਾ ਦਈਏ। ਤੇ ਗੱਡੀ ਦੇ ਹਾਲਾਤ ਕਾਫੀ ਮਾੜੇ ਸੀ ਤੇ ਹੁਣ ਚੈੱਕ ਕਰ ਲਓ ਬਾਈ ਜੀ। ਕਈ ਜਗ੍ਹਾ ਤੋਂ ਗੱਡੀ ਦਾ ਪੇਂਟ ਉਤਰਿਆ ਹੋਇਆ ਆ, ਬਹੁਤ ਹੀ ਯਾਨੀ ਕਿ ਕੰਮ ਖਰਾਬ ਹੋਇਆ ਸੀ ਗੱਡੀ ਦਾ, ਪਰ ਫੇਰ ਵੀ ਚਲੋ ਕੁਛ ਕੰਡੀਸ਼ਨ ਹੋ ਗਈ ਸਾਫ਼। ਤੇ ਬਾਈ ਜੀ ਕਹਿੰਦੇ ਸੀ ਚਲੋ ਜਿਵੇਂ ਵੀ ਹੋਊਗੀ ਉਵੇਂ ਉਹ ਕਰ ਕਰ ਦਿਓ। ਛੱਤ ਦੇ ਵੀ ਕਾਫੀ ਹਾਲਾਤ ਬੁਰੇ ਸੀ ਤੇ ਇੱਧਰ ਵੀ ਦੇਖ ਲਓ, ਚੈੱਕ ਕਰ ਲਓ, ਠੀਕ ਹੈ ਜੀ। ਤੇ ਆਹ ਦੇਖ ਲਓ, ਇਹ ਵੀ ਚੈੱਕ ਕਰ। ਹਰ ਇੱਕ ਵੀਡੀਓ ਦੇ ਵਿੱਚ ਇਹ ਚੀਜ਼ ਦੱਸਦੇ ਹੁੰਦੇ ਆ ਕਿ ਬਾਈ ਜੀ ਜਿਹੜਾ ਪੇਂਟ ਉਤਰ ਗਿਆ ਉਹਦਾ ਅਸੀਂ ਕੋਈ ਹੱਲ ਨਹੀਂ ਕਰ ਸਕਦੇ, ਉਹਦਾ ਡੈਂਟਰ ਪੇਂਟਰ ਹੀ ਕਰ ਸਕਦੇ ਆ, ਠੀਕ ਹੈ ਜੀ। ਤੇ ਗੱਡੀ ਤੋਂ ਕਈ ਥਾਵਾਂ ਤੋਂ ਪੇਂਟ ਉਤਰਿਆ, ਪਰ ਕਾਫੀ ਗੱਡੀ ਹੱਦ ਤੱਕ ਸਾਫ਼ ਹੋ ਗਈ ਹੈ। ਤੇ ਸ਼ਾਈਨ ਸ਼ੂਈਨ ਤਾਂ ਚਲੋ ਜਿਹੜੀ ਖਤਮ ਕਹਾਣੀ ਸੀ ਉਹ ਤਾਂ ਹੋ ਗਈ। ਲਾਈਟਾਂ ਵੀ ਚੈੱਕ ਕਰ ਲਓ, ਲਾਈਟਾਂ ਤੁਸੀਂ ਪਹਿਲਾਂ ਵੀ ਦੇਖੀਆਂ ਸੀ, ਹੁਣ ਵੀ ਦੇਖ ਲਓ। ਲਾਈਟਾਂ ਪੀਲੀਆਂ ਪਈਆਂ ਹੋਈਆਂ ਸੀ ਤੇ ਕਾਫੀ ਸਾਫ਼ ਹੋ ਗਈਆਂ ਹੁਣ, ਠੀਕ ਹੈ ਜੀ। ਤੇ ਅੰਦਰੋਂ ਕੀਤੀ ਆ ਵੀਰ ਜੀ ਡਰਾਈ ਕਲੀਨ। ਅੰਦਰ ਦੇ ਜਿਹੜੇ ਹਾਲਾਤ ਸੀ ਤੁਸੀਂ ਪਹਿਲਾਂ ਦੇਖੇ ਹੋਏ ਸੀ ਤੇ ਹੁਣ ਚੈੱਕ ਕਰ ਲਓ ਮਾੜਾ ਜਿਹਾ। ਤਾਕੀਆਂ, ਸੀਟਾਂ, ਡੈਸ਼ਬੋਰਡ, ਠੀਕ ਹੈ ਜੀ। ਪੂਰਾ ਇੰਟੀਰੀਅਰ ਕਲੀਨ ਕੀਤਾ, ਡਰਾਈ ਕਲੀਨ। ਤੇ ਗੱਡੀ ਕਾਫੀ ਪੁਰਾਣੀ ਆ, ਦੋ ਹਜ਼ਾਰ ਨੌ ਮਾਡਲ ਆ। ਤੇ ਬਾਈ ਜੀ ਕਹਿੰਦੇ ਚਲੋ ਚਮਕਾਤੀ ਜਿੱਦਾਂ ਵੀ ਕਿੱਦਾਂ ਗੱਡੀ ਤੁਸੀਂ, ਕਾਫੀ ਫਰਕ ਪੈ ਗਿਆ, ਚੱਲਣ ਯੋਗ ਹੋ ਗਈ। ਇਹ ਗੱਡੀ ਸਾਡੇ ਮੁਲਾਜ਼ਮ ਵੀਰਾਂ ਦੀ ਆ ਜਲੰਧਰ ਦੇ। ਤੇ ਕਾਫੀ ਗੱਡੀ ਦੇ ਵਿੱਚ ਮਿੱਟੀ, ਪੂਰਾ ਫਲੋਰ ਵੀ ਡਰਾਈ ਕਲੀਨ ਕੀਤਾ, ਕਾਫੀ ਕੰਡੀਸ਼ਨ ਸਾਫ਼ ਹੋ ਗਈ ਹੈ। ਤੇ ਬਾਈ ਮਜ਼ਾ ਆ ਗਿਆ ਕੰਮ ਕਰਕੇ। ਇੱਧਰ ਵੀ ਤੁਸੀਂ ਦੇਖੀ ਸੀ ਪਹਿਲਾਂ ਮਿੱਟੀ ਕਿੰਨੀ ਆ, ਤੇ ਥੱਲੇ ਵੀ ਮਾੜੀ ਜਿਹੀ ਝਾਤੀ ਮਰਾਈ ਦੀ ਹੈ ਤੁਹਾਨੂੰ। ਲੋ ਫਲੋਰ ਫਲੋਰ ਤੁਸੀਂ ਪਹਿਲਾਂ ਦੇਖ ਹੀ ਲਿਆ ਆ। ਤੇ ਆਹ ਸੈਂਟਰ ਬਾਕਸ ਵੀ ਚੈੱਕ ਕਰ ਲਓ। ਮਜ਼ਾ ਆ ਗਿਆ ਮਿੱਤਰੋ ਕੰਮ ਕਰਕੇ। ਹੋਰ ਵੀ ਮੇਰੇ ਵੀਰ ਕਿਸੇ ਭਰਾ ਨੇ ਡਰਾਈ ਕਲੀਨ, ਕੰਪਾਊਂਡ, ਪੋਲਿਸ਼ਿੰਗ ਕਰਾਉਣੀ ਆ, ਸਾਨੂੰ ਕਰ ਲਿਓ ਕੰਟੈਕਟ। ਤੇ ਆਪਾਂ ਕਰਦੇ ਹਾਂ ਹੋਮ ਸਰਵਿਸ ਤੇ ਨਾਲ ਮੇਰੇ ਹੁੰਦੇ ਮੋਹਿਤ ਜੀ। ਇਦਾਂ ਹੀ ਮੋਹਿਤ ਜੀ, ਤੁਸੀਂ ਹੁੰਦੇ ਨਾਲ ਨਾ।